ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਕੱਲ੍ਹ ਜਿਹੜੀ ਆਪਾਂ ਨੇ ਵੀਡੀਓ ਪਾਈ ਸੀ, ਉਹ ਸਾਰੇ ਭੈਣ ਭਰਾਵਾਂ ਨੇ ਬਹੁਤ ਪਿਆਰ ਦਿੱਤਾ ਹੈਗਾ ਤੇ ਬਹੁਤ ਸਾਰੇ ਭੈਣ ਭਰਾ ਉਸ ਤਰੀਕੇ ਨਾਲ ਲਿਖਣ ਲੱਗੇ ਨੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਬਹੁਤ ਭੈਣ ਭਰਾ ਮੈਨੂੰ ਪੁੱਛ ਰਹੇ ਸੀਗੇ ਵੀ ਦੀਦੀ, ਪਲੇਨ ਆਪਾਂ ਨੇ ਪੇਪਰ ਲੈਣਾ ਹੈ ਜਾਂ ਆਪਣੇ ਲਾਈਨਿੰਗ ਵਾਲਾ ਲੈਣਾ ਹੈ? ਆਪਾਂ ਨੇ ਪਲੇਨ ਪੇਪਰ ਲੈਣਾ ਹੈ, ਕਿਉਂਕਿ ਆਪਾਂ ਨੇ 11 ਦਿਨ ਸੁਖਮਨੀ ਸਾਹਿਬ ਜੀ ਦੇ ਪਾਠ ਵੀ ਕਰਨੇ ਆ, ਇੱਕ ਪਾਠ ਜਦੋਂ ਮਰਜ਼ੀ ਕਿਸੇ ਵੀ ਟਾਈਮ ਕਰ ਲੈਣਾ। ਤੇ ਪਲੇਨ ਪੇਪਰ ਦੇ ਆਪਾਂ ਨੇ ਉੱਪਰ ਇਹ ਚੀਜ਼ ਲਿਖਣੀ ਹੈਗੀ। ਕੱਲ੍ਹ ਜਿਹੜੀ ਪੇਪਰ ਤੁਸੀਂ ਲਿਖਿਆ ਹੈਗਾ, ਉਹਨੂੰ ਤੁਸੀਂ ਸੰਭਾਲ ਕੇ, ਜਿੱਥੇ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਜਿੱਥੇ ਤੁਸੀਂ ਜੋਤ ਧੂਫ ਕਰਦੇ ਹੋ ਜਾਂ ਤੁਸੀਂ ਆਪਣਾ ਗੁਰੂ ਸਾਹਿਬ ਦੀਆਂ ਤਸਵੀਰਾਂ ਰੱਖੀਆਂ ਹੋਈਆਂ ਨੇ, ਤੁਸੀਂ ਉੱਥੇ ਰੱਖ ਸਕਦੇ ਹੋ। ਤੇ ਇੱਕ ਦੋ ਭੈਣ ਭਰਾਵਾਂ ਦੇ ਮੈਸੇਜ ਆਏ ਸੀਗੇ ਕਿ ਸਾਨੂੰ ਸੁਖਮਨੀ ਸਾਹਿਬ ਜੀ ਦਾ ਪਾਠ ਨਹੀਂ ਆਉਂਦਾ, ਤਾਂ ਤੁਸੀਂ ਜਿਵੇਂ ਕਿ ਭੈਣ ਕਿਹਾ ਸੀ ਮੈਂ ਕਾਨ੍ਹਾ ਦਾ ਹਨਾ ਸਿਮਰਨ ਕਰਦੀ ਹਾਂ, ਤਾਂ ਰਾਮ ਰਾਮ ਤੁਸੀਂ ਲਿਖ ਸਕਦੇ ਹੋ, ਤੁਸੀਂ ਹਰੇ ਕ੍ਰਿਸ਼ਨ ਲਿਖ ਸਕਦੇ ਹੋ, ਕਿਉਂਕਿ ਵਾਹਿਗੁਰੂ ਜੀ ਤਾਂ ਇੱਕ ਹੀ ਨੇ, ਇਹ ਤਾਂ ਆਪਾਂ ਨੇ ਹੀ ਵੰਡੀਆਂ ਪਾਈਆਂ ਹੋਈਆਂ ਨੇ, ਹਨਾ। ਤੇ ਵਿਸ਼ਵਾਸ ਭਰੋਸਾ ਰੱਖ ਕੇ ਜੋ ਇਸ ਕੰਮ ਨੂੰ ਕਰੇਗਾ, 11 ਦਿਨ ਕੋਈ ਦੇਖੋ ਆਪਾਂ ਬਿਮਾਰ ਹੋ ਜਾਂਦੇ ਆਪਾਂ 11-12 ਦਿਨ ਉਹੀ ਵੈਸੇ ਹੀ ਪੈ ਜਾਂਦੇ, ਇਹ ਤਾਂ ਫਿਰ ਵੀ ਤੁਹਾਡੀ ਜ਼ਿੰਦਗੀ ਬਦਲਣ ਦਾ ਹਨਾ ਇੱਕ ਮੁੱਦਾ ਲਾ ਲਓ ਆਪਾਂ ਨੇ ਉਠਾਇਆ, ਇੱਕ ਜਰੀਆ ਲਾ ਲਓ, ਇੱਕ ਬਹਾਨਾ ਹੁੰਦਾ ਹੈਗਾ ਨਾ। ਕੋਈ ਪਤਾ ਨਹੀਂ ਹੁੰਦਾ ਵਾਹਿਗੁਰੂ ਜੀ ਕਿਸ ਟਾਈਮ ਕਿਸ ਭੈਣ ਭਰਾ ਦੀ ਕਿਸਮਤ ਨੂੰ ਬਦਲ ਦੇਣ। ਤੇ ਅੱਜ ਮੈਂ ਜਿਹੜੀ ਵੀਡੀਓ ਹੁਣ ਆਪਾਂ ਨੇ ਬਣਾਉਣੀ ਹੈ, ਕੱਲ੍ਹ ਆਪਾਂ ਨੇ ਚਾਰੇ ਕੋਨਿਆਂ ਤੇ ਵਾਹਿਗੁਰੂ ਲਿਖਿਆ ਸੀਗਾ, ਅੱਜ ਆਪਾਂ ਨੇ ਚਾਰੇ ਕੋਨਿਆਂ ਦੇ ਉੱਪਰ ਲਿਖਣਾ ਇੱਕ ਓੰਕਾਰ, ਦੂਸਰੀ ਸਾਈਡ ਤੇ ਵੀ ਇੱਕ ਓੰਕਾਰ, ਨੀਚੇ ਵੀ ਇੱਕ ਓੰਕਾਰ ਤੇ ਇੱਧਰ ਵੀ ਇੱਕ ਓੰਕਾਰ। ਤੇ ਤੁਹਾਡੀ ਦੂਜੀ ਵਿਸ਼ ਹੈ ਜਿਹੜੀ, ਉਹ ਤੁਸੀਂ ਨੇ ਵਿਚਾਲੇ ਲਿਖ ਲੈਣੀ ਹੈਗੀ। ਤੇ ਇੱਕ ਅੱਜ ਹੋਰ ਨਵਾਂ ਕੰਮ ਕਰਨਾ ਤੁਸੀਂ ਨੇ ਕਿ ਤੁਸੀਂ ਚਾਹੇ ਭੈਣ ਹੋ ਤਾਂ ਭੈਣ ਨੇ, ਵੀਰ ਹੋ ਤਾਂ ਵੀਰ, ਜੋ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਵੀ ਇੱਕ ਗਲਤੀ ਕਰਦੇ ਹੋ, ਜਿਵੇਂ ਕਿ ਵੀਰ ਕੋਈ ਵੀ ਨਸ਼ਾ ਕਰਦੇ ਨੇ, ਹਨਾ, ਉਹ ਤੁਸੀਂ 21 ਦਿਨ, 31 ਦਿਨ ਜਾਂ 41 ਦਿਨ ਇਸ ਤਰੀਕੇ ਨਾਲ ਤੁਸੀਂ ਉਸ ਚੀਜ਼ ਨੂੰ ਛੱਡੋਗੇ। ਕੋਈ ਵੀ ਤੁਸੀਂ ਇੱਕ ਚੀਜ਼ ਜਿਹੜੀ ਕਿ ਤੁਹਾਡੀ ਬੁਰੀ ਆਦਤ ਹੈ। ਭੈਣਾਂ ਕਹਿਣਗੀਆਂ ਵੀ ਸਾਡੇ 'ਚ ਤਾਂ ਕੋਈ ਬੁਰੀ ਆਦਤ ਨਹੀਂ, ਅਸੀਂ ਕਿਹੜਾ ਨਸ਼ਾ ਕਰਦੇ ਹਾਂ। ਭੈਣਾਂ, ਜਿਵੇਂ ਕਿ ਇੱਕ ਤੁਸੀਂ ਜਿਵੇਂ ਕਿ ਮੇਕਅਪ ਜ਼ਿਆਦਾ ਖਰੀਦਦੇ ਹੋ, ਜਾਂ ਤੁਸੀਂ ਕੱਪੜੇ ਜ਼ਿਆਦਾ ਖਰੀਦਦੇ ਹੋ, ਜਾਂ ਤੁਸੀਂ ਆਪਣੇ ਪਤੀ ਨਾਲ ਲੜਦੇ ਹੋ, ਜਾਂ ਤੁਸੀਂ ਹੈ ਨਾ ਫਜ਼ੂਲ ਖਰਚੀ ਕਰਦੇ ਹੋ, ਜਾਂ ਤੁਹਾਨੂੰ ਗੁੱਸਾ ਬਹੁਤ ਆਉਂਦਾ ਹੈ, ਜਾਂ ਤੁਸੀਂ ਹਰ ਟਾਈਮ ਬੇਵਜ੍ਹਾ ਤੋਂ ਨਾ ਡਿਪਰੈਸ਼ਨ ਦੇ ਵਿੱਚ ਰਹਿਣਾ, ਚੁਗਲੀਆਂ ਕਰਨੀਆਂ, ਕੁਝ ਵੀ ਹੈ ਨਾ, ਇੱਕ ਔਗਣ ਤੁਸੀਂ ਇਹਦੇ ਉੱਪਰ ਲਿਖੋਗੇ ਵੀ ਅੱਜ ਤੋਂ ਮੈਂ 41 ਦਿਨ, 31 ਦਿਨ ਜਾਂ ਕੁਝ ਵੀ ਹੈ ਨਾ, ਤੁਸੀਂ ਲਿਖ ਦਿਓ ਵੀ ਮੈਂ ਇਹ ਕੰਮ ਨਹੀਂ ਕਰਾਂਗਾ। ਤੇ ਫਿਰ ਤੁਸੀਂ ਲਿਖਣਾ ਹੈਗਾ ਕਿ ਵਾਹਿਗੁਰੂ ਜੀ, ਦੇਖੋ ਧਿਆਨ ਨਾਲ ਸੁਣਿਓ, ਕਿਉਂਕਿ ਫਿਰ ਮੈਨੂੰ ਸਾਰਿਆਂ ਦੇ ਕਮੈਂਟਾਂ ਦੇ ਜਵਾਬ ਦੇਣੇ ਬਹੁਤ ਮੁਸ਼ਕਿਲ ਹੋ ਜਾਂਦੇ ਨੇ। ਇਹ ਚੀਜ਼ ਤੁਸੀਂ ਐਂ ਸਮਝ ਲਓ ਵੀ ਅਸੀਂ ਆਪਣੀ ਕਿਸਮਤ ਖੁਦ ਲਿਖ ਰਹੇ ਹਾਂ। ਤੇ ਤੁਸੀਂ ਨੇ ਪਹਿਲਾਂ ਚਾਰੇ ਕੋਨਿਆਂ ਦੇ ਵਿੱਚ ਇੱਕ ਓੰਕਾਰ ਲਿਖਣਾ, ਵਿਚਾਲੇ ਤੁਸੀਂ ਆਪਣੀ ਜੋ ਵੀ ਮੰਗ ਹੈ ਉਹ ਲਿਖਣੀ ਹੈਗੀ। ਉੱਪਰਲੇ ਪਾਸੇ ਬਿਲਕੁਲ ਫਰੰਟ ਦੇ ਉੱਪਰ ਫਰੰਟ ਦੇ ਉੱਪਰਲੇ ਪਾਸੇ ਤੁਸੀਂ ਨੇ ਆਪਣੀ ਜਿਹੜੀ ਇੱਕ ਚੀਜ਼ ਛੱਡ ਰਹੇ ਹੋ ਤੁਸੀਂ, ਉਹ ਲਿਖਣੀ ਹੈ। ਇਹ ਚੀਜ਼ ਕਰਨ ਦੇ ਨਾਲ ਜਦੋਂ ਤੁਸੀਂ ਉਸ ਨੂੰ ਛੱਡ ਦੋਗੇ ਨਾ, ਤਾਂ ਤੁਹਾਡੇ ਮਨ ਨੂੰ ਨਾ ਇੱਕ ਬਹੁਤ ਜ਼ਿਆਦਾ ਸ਼ਾਂਤੀ ਮਿਲੂਗੀ। ਉਸ ਤੋਂ ਬਾਅਦ ਤੁਸੀਂ ਇਹ ਸਾਰੇ ਪੇਜ ਦੇ ਉੱਪਰ ਤੁਸੀਂ ਨੇ, ਜਿਵੇਂ ਕਿ ਪਹਿਲਾਂ ਆਪਾਂ ਨੇ ਕੱਲ੍ਹ ਵਾਲੇ ਪੇਜ ਤੇ ਲਿਖਿਆ ਸੀਗਾ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਤਾਂ ਤੁਸੀਂ ਲਿਖਣਾ ਹੈ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ, ਧੰਨ ਸ੍ਰੀ ਗੁਰੂ ਅੰਗਦ ਦੇਵ ਜੀ, ਧੰਨ ਸ੍ਰੀ ਗੁਰੂ ਅੰਗਦ ਦੇਵ ਜੀ। ਤੁਹਾਡੀ ਦੂਸਰੀ ਵਿਸ਼ ਹੈ ਜਿਹੜੀ। ਇਹ ਮੇਰਾ ਕਰਨ ਦਾ ਭਾਵ ਹੈਗਾ, ਨਾਲੇ ਤਾਂ ਦੇਖੋ ਸਿਮਰਨ ਕਰ ਲਾਂਗੇ ਆਪਾਂ, ਹਨਾ, ਨਾਲੇ ਵਾਹਿਗੁਰੂ ਜੀ ਦੇ ਅੱਗੇ ਆਪਾਂ ਆਪਣੀਆਂ ਅਰਜ਼ੀਆਂ ਲਗਾ ਲਾਂਗੇ, ਨਾਲੇ ਤੁਹਾਡੀਆਂ ਮੰਗਾਂ ਪੂਰੀਆਂ ਹੋ ਜਾਣਗੀਆਂ, ਨਾਲੇ ਕਹਿੰਦੇ ਪੁੰਨ ਨਾਲੇ ਫਲੀਆਂ। ਕਿਉਂਕਿ ਬਹੁਤ ਆਪਾਂ ਹਨਾ ਪਖੰਡੀਆਂ ਦੇ ਡੇਰਿਆਂ ਤੇ ਬਹੁਤ ਭਟਕ ਲਏ, ਬਹੁਤ ਘਰਾਂ ਦੇ ਵਿੱਚ ਕਲੇਸ਼, ਇੱਕ ਦੂਜੇ ਨਾਲ ਲੜਾਈ ਝਗੜਾ, ਸਾਰਾ ਕੁਝ ਛੱਡ ਦਿਓ। ਇਹ ਚੀਜ਼ ਤੁਹਾਨੂੰ ਸਮਝ ਆ ਗਈ ਹੋਣੀ ਹੈਗੀ ਕਿ ਤੁਸੀਂ ਨੇ ਪਹਿਲਾਂ ਚਾਰੇ ਕੋਨਿਆਂ ਦੇ ਵਿੱਚ ਇੱਕ ਓੰਕਾਰ ਲਿਖਣਾ ਹੈ, ਫਿਰ ਉੱਪਰਲੇ ਪਾਸੇ ਫਰੰਟ ਤੇ ਇਸ ਜਗ੍ਹਾ ਤੇ ਉੱਪਰਲੇ ਪਾਸੇ ਤੁਸੀਂ ਨੇ ਆਪਣੀ ਜਿਹੜੀ ਇੱਕ ਬੁਰਾਈ ਹੈ, ਕੋਈ ਵੀ ਹੈ ਤੁਹਾਡੇ 'ਚ, ਉਹ ਛੱਡਣੀ ਹੈ, ਉਹਨੂੰ ਲਿਖਣਾ ਹੈ ਵੀ ਮੈਂ ਕਰਾਂਗਾ ਨਹੀਂ, ਕਿਉਂਕਿ ਫਿਰ ਤੁਹਾਨੂੰ ਯਾਦ ਰਹੇਗਾ ਵੀ ਮੈਂ ਇਹ ਲਿਖੀ ਹੈ, ਮੈਂ ਇਹ ਕਰਨੀ ਨਹੀਂ ਹੈਗੀ। ਫਿਰ ਤੁਸੀਂ ਵਿਚਾਲੇ ਕੱਲ੍ਹ ਵਾਂਗੂ ਆਪਣੀ ਇੱਕ ਵਿਸ਼ ਲਿਖਣੀ ਹੈ, ਜੋ ਵੀ ਤੁਹਾਡੀ ਵਿਸ਼ ਹੈਗੀ। ਉਸੇ ਤਰੀਕੇ ਨਾਲ ਇਸ ਪੇਜ ਨੂੰ ਤੁਸੀਂ ਨੇ ਫੋਲਡ ਕਰਕੇ ਪੜ੍ਹਨਾ ਹੈ। ਪਹਿਲਾਂ ਲਿਖ ਲੈਣਾ ਹੈ, ਫਿਰ ਉਸ ਤੋਂ ਬਾਅਦ ਇੱਕ ਵਾਰੀ ਸਾਰਾ ਪੇਜ ਪੜ੍ਹਨਾ ਹੈ, ਫਿਰ ਤੁਸੀਂ ਇਹ ਆਪਣੇ ਉੱਥੇ ਰੱਖ ਦੇਣਾ। ਲਾਸਟ ਵਾਲੇ ਦਿਨ ਮੈਂ ਤੁਹਾਨੂੰ ਦੱਸੂੰਗੀ ਵੀ ਤੁਸੀਂ ਇਹ ਪੇਜਾਂ ਦਾ ਕੀ ਕਰਨਾ ਹੈ ਤੇ ਵਾਹਿਗੁਰੂ ਜੀ ਅੱਗੇ ਖੜ ਕੇ ਅਰਦਾਸ ਕਿਵੇਂ ਕਰਨੀ ਹੈ। ਤੇ ਤੁਹਾਡੀ ਉਸ ਦਿਨ ਤੱਕ ਕਈ ਭੈਣ ਭਰਾ ਜਿਹੜੇ ਕਿ ਪਿਆਰ ਤੇ ਸਰਧਾ ਵਿਸ਼ਵਾਸ ਨਾਲ ਕਰਨਗੇ, ਬਹੁਤ ਭੈਣ ਭਰਾਵਾਂ ਦੀਆਂ ਉਹ ਵਿਸ਼ਾਂ ਪੂਰੀਆਂ ਹੋਣਗੀਆਂ, ਇਹ ਮੈਨੂੰ ਯਕੀਨ ਹੈ। ਮੈਨੂੰ ਆਪਣੇ ਪਾਤਸ਼ਾਹ ਤੇ ਇੰਨਾ ਯਕੀਨ ਹੈ ਕਿ ਉਹਦੇ ਦਰ ਤੇ ਜਿਹੜਾ ਝੋਲੀ ਅੱਡ ਕੇ ਮੰਗ ਲੂਗਾ ਨਾ ਵਿਸ਼ਵਾਸ ਨਾਲ, ਕਦੇ ਖਾਲੀ ਨਹੀਂ ਜਾਂਦਾ ਹੈਗਾ। ਕਿਉਂਕਿ ਮੈਨੂੰ ਪਰਸਨਲੀ ਤੌਰ ਤੇ ਵੀ ਬਹੁਤ ਭੈਣ ਭਰਾ ਜਾਣਦੇ ਨੇ ਜਿਹੜੇ ਕਿ ਮੇਰੀਆਂ ਵੀਡੀਓ ਦੇਖਦੇ ਨੇ, ਤੇ ਉਹ ਹਮੇਸ਼ਾ ਇਹੀ ਦੇਖਦੇ ਨੇ ਕਿ ਜੋ ਮੈਂ ਤੁਹਾਨੂੰ ਦੱਸਦੀ ਆ ਨਾ, ਉਹ ਮੇਰਾ ਖੁਦ ਦੀ ਲਾਈਫ ਹੈ, ਖੁਦ ਦੇ ਮੇਰੇ ਜੀਵਨ ਦੇ ਵਿੱਚ ਮੈਂ ਉਹ ਚੀਜ਼ਾਂ ਨੂੰ ਹੰਢਾ ਕੇ ਇੱਥੇ ਤੱਕ ਪਹੁੰਚੀ ਹਾਂ। ਕਿਉਂਕਿ ਦੁੱਖ ਸੁੱਖ ਤਾਂ ਦੇਖੋ ਦੋਨੇ ਕੱਪੜੇ ਨੇ, ਆਉਣੇ ਹੀ ਨੇ। ਅਗਰ ਆਪਾਂ ਵਾਹਿਗੁਰੂ ਜੀ ਦਾ ਸਿਮਰਨ ਕਰਾਂਗੇ ਨਾ, ਤਾਂ ਜਿਹੜੇ ਦੁੱਖ ਨੇ ਨਾ, ਉਹ ਵੀ ਆਪਾਂ ਨੂੰ ਦੁੱਖ ਮਹਿਸੂਸ ਨਹੀਂ ਹੋਣਗੇ ਤੇ ਵਾਹਿਗੁਰੂ ਜੀ ਸੁੱਖਾਂ ਦੇ ਵਿੱਚ ਬਦਲ ਦੇਣਗੇ, ਕਿਉਂਕਿ ਰਾਤ ਤੋਂ ਮਗਰੋਂ ਦਿਨ ਆਉਣਾ ਹੀ ਆਉਣਾ, ਚਾਹੇ ਕੁਝ ਵੀ ਹੋਵੇ। ਦੇਖੋ, ਫਰਕ ਥੋੜਾ ਜਿਹਾ ਵੀਡੀਓ ਦੇ ਵਿੱਚ ਸਿਰਫ ਲਿਖਣ ਦਾ, ਵਿਸ਼ ਉਸੇ ਤਰੀਕੇ ਨਾਲ ਲਿਖਣੀ ਆ ਤੁਸੀਂ ਨੇ, ਜੋ ਕਿ ਗੁਰਬਾਣੀ ਦੇ ਆਲੇ ਦੁਆਲੇ ਆਪਾਂ ਜੋ ਲਿਖਣਾ ਹੈ, ਥੋੜਾ ਥੋੜਾ ਡਿਫਰੈਂਟ ਹੋਊਗਾ। ਮੈਂ ਕੋਸ਼ਿਸ਼ ਕਰੂੰਗੀ ਕਿ ਵੀਡੀਓ ਛੋਟੀ ਹੋ ਸਕੇ ਕਿ ਤਾਂ ਤੁਸੀਂ ਬਸ ਉਸੇ ਤਰੀਕੇ ਦੇ ਨਾਲ ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ, ਕਿਸੇ ਵੀ ਟਾਈਮ ਕਰ ਲੈਣਾ ਹੈਗਾ। ਤੇ ਇਹ ਚੀਜ਼ ਨੂੰ ਜੋ ਮੈਂ ਤੁਹਾਨੂੰ ਦੱਸੀ ਹੈ, ਇਹਨੂੰ ਲਗਾਤਾਰ ਤੁਸੀਂ ਕਰਨਾ। ਆਪਾਂ 11 ਦਿਨ ਲਗਾਤਾਰ ਇਸ ਚੀਜ਼ ਨੂੰ ਕਰਾਂਗੇ ਤੇ ਫਿਰ ਮੈਂ ਤੁਹਾਨੂੰ ਦੱਸੂੰਗੀ ਵੀ ਆਪਾਂ ਇਸ ਦਾ ਕੀ ਕਰਨਾ ਹੈ।
ਠੀਕ ਹੈ, ਇੱਕ ਤੁਸੀਂ ਆਪਦੇ ਮਨ ਦੇ ਵਿੱਚ, ਮੈਂ ਤੁਹਾਨੂੰ ਕਿਹਾ ਵੀ ਆਪਣਾ ਮਨ ਨਹੀਂ ਟਿਕਦਾ, ਆਪਣੇ ਮਨ ਦੇ ਵਿੱਚ ਡਿਪਰੈਸ਼ਨ, ਟੈਨਸ਼ਨ ਆਪਾਂ ਨੂੰ ਹੁੰਦਾ ਵੀ ਹਨਾ ਨਹੀਂ, ਕਈ ਭੈਣ ਭਰਾਵਾਂ ਦੇ ਮਨ ਦੇ ਵਿੱਚ ਇਹ ਵੀ ਆਵੇਗਾ ਨਾ ਵੀ ਨਹੀਂ, ਇਹ ਤਾਂ ਊਈਂ ਹੈ, ਵੀ ਇਹਦੇ ਨਾਲ ਕੁਝ ਨਹੀਂ ਹੁੰਦਾ ਹੈਗਾ, ਹਨਾ। ਤੁਸੀਂ 11 ਦਿਨ ਮੇਰੇ ਕਹੇ ਤੋਂ ਹਨਾ ਇਸ ਚੀਜ਼ ਨੂੰ ਕਰਕੇ ਦੇਖੋ। ਜਿਹੜੇ ਭੈਣ ਭਰਾ ਦਾ ਮਨ ਟੁੱਟਿਆ ਪਿਆ, ਦਿਲ ਟੁੱਟਿਆ ਪਿਆ ਕਿ ਨਹੀਂ ਹਨਾ ਕੁਝ ਵੀ ਹੋਣ ਵਾਲਾ, ਸਾਡੀ ਕਿਸਮਤ ਨਹੀਂ ਬਦਲਣ ਵਾਲੀ, ਤਾਂ ਤੁਸੀਂ ਇਸ ਚੀਜ਼ ਨੂੰ ਕਰਕੇ ਦੇਖਿਓ। ਇੱਕ ਨਾ ਛੋਟਾ ਜਿਹਾ ਕੰਮ ਕਰਿਓ, ਜਿਹੜੇ ਭੈਣ ਭਰਾਵਾਂ ਨੂੰ ਲੱਗਦਾ ਹੈਗਾ ਵੀ ਹਾਂ ਸਾਡਾ ਮਨ ਨਹੀਂ ਟਿਕਦਾ, ਸਾਡੇ ਮਨ ਤੇ ਦਿਮਾਗ ਤੇ ਟੈਨਸ਼ਨ, ਡਿਪਰੈਸ਼ਨ, ਨੀਂਦ ਨਹੀਂ ਆਉਂਦੀ ਹੈਗੀ, ਤਾਂ ਤੁਸੀਂ ਸ਼ਾਮ ਨੂੰ ਸੌਣ ਵੇਲੇ ਨਾ ਇੱਕ ਧਾਗਾ ਮਿਸ਼ਰੀ ਤੇ ਇੱਕ ਸੌਂਫ, ਦੋਨਾਂ ਨੂੰ ਨਾ ਪੀਸ ਲਓ, ਥੋੜੀ ਜਿਹੀ ਵਿੱਚ ਹਰੀ ਇਲਾਇਚੀ ਵੀ ਪਾ ਲੈਣੀ, ਪੀਸ ਲਓ। ਪੀਸ ਕੇ ਅੱਧਾ ਚਮਚ ਨਾ ਸ਼ਾਮ ਨੂੰ ਸੌਣ ਵੇਲੇ ਤੁਸੀਂ ਦੁੱਧ ਨਾਲ ਲੈ ਲੈਣਾ ਹੈਗਾ। ਥੋੜਾ ਜਿਹਾ ਦੁੱਧ ਗਰਮ ਕਰ ਲਓ, ਉਹਦੇ ਨਾਲ ਤੁਸੀਂ ਉਹਨੂੰ ਲੈ ਲਓ। ਤੇ ਉਸ ਤੋਂ ਬਾਅਦ ਆਪਣੀ ਇੱਕ ਗਿੱਲੀ ਪੱਟੀ ਕਰ ਲਓ, ਆਪਣੀਆਂ ਅੱਖਾਂ ਦੇ ਉੱਪਰ ਨਾ ਇਸ ਤਰੀਕੇ ਦੇ ਨਾਲ ਨਾ ਗਿੱਲਾ ਕੱਪੜਾ ਕਰਕੇ ਤੇ ਇਸ ਤਰੀਕੇ ਨਾਲ ਰੱਖ ਲਓ। ਇਹਦੇ ਨਾਲ ਕੀ ਹੋਊਗਾ? ਇਹਦੇ ਨਾਲ ਤੁਹਾਡਾ ਜਿਹੜਾ ਦਿਮਾਗ ਹੈ ਨਾ, ਉਹ ਬਹੁਤ ਸ਼ਾਂਤ ਹੋਊਗਾ ਤੇ ਤੁਹਾਨੂੰ ਗੂੜ੍ਹੀ ਨੀਂਦ ਆਊਗੀ। ਤੇ ਜਦੋਂ ਸਿਮਰਨ ਕਰਨ ਵੇਲੇ ਕਈ ਵਾਰੀ ਆਪਣਾ ਮਨ ਨਹੀਂ ਲੱਗਦਾ ਨਾ, ਮਨ ਭਟਕਦਾ ਰਹਿੰਦਾ ਹੈਗਾ, ਕਿਉਂਕਿ ਸਿਮਰਨ ਕਰਨ ਵੇਲੇ ਆਪਣੇ ਨਾ ਉਹ ਗੱਲਾਂ ਯਾਦ ਆਉਂਦੀਆਂ ਨੇ ਜਿਹੜੀਆਂ ਕਿ ਦੁਨੀਆ ਵਿੱਚ ਕਦੇ ਵੀ ਨਹੀਂ ਆਉਂਦੀਆਂ, ਤੇ ਆਪਣੇ ਮਨ ਵੀ ਬਹੁਤ ਹਨਾ ਘੱਟ ਲੱਗਦਾ ਹੈਗਾ। ਤਾਂ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਕੇਸੀ ਇਸ਼ਨਾਨ ਕਰਕੇ ਬੈਠੋ, ਹਨਾ। ਅਗਰ ਕੇਸੀ ਇਸ਼ਨਾਨ ਨਹੀਂ ਕਰ ਸਕਦੇ ਤਾਂ ਤੁਸੀਂ ਇੱਕ ਗਿੱਲਾ ਕੱਪੜਾ ਲਓ, ਗਿੱਲਾ ਕੱਪੜਾ ਲੈ ਕੇ ਆਪਣੇ ਸਿਰ ਦੇ ਉੱਪਰ ਬੰਨ੍ਹ ਲਓ ਤੇ ਇੱਕ ਨਾ ਸਰੋਂ ਦੇ ਤੇਲ ਨੂੰ ਨਾ ਡੁਬੋ ਕੇ, ਇੱਕ ਰੂੰ ਦਾ ਫੰਬਾ ਲੈਣਾ, ਸਰੋਂ ਦੇ ਤੇਲ ਵਿੱਚ ਚੰਗੇ ਤਰੀਕੇ ਨਾਲ ਡੁਬੋ ਕੇ ਆਪਣੀ ਇਸ ਜਗ੍ਹਾ ਤੇ ਨਾ ਤਾਲੂਏ ਤੇ ਰੱਖਣਾ। ਇਹਦੇ ਨਾਲ ਨਾ ਜਦੋਂ ਤੁਸੀਂ ਬਾਣੀ ਪੜ੍ਹੋਗੇ ਨਾ, ਸਿਮਰਨ ਕਰੋਗੇ, ਜਿਵੇਂ ਕਿ ਸੁਖਮਨੀ ਸਾਹਿਬ ਜੀ ਦੇ ਪਾਠ, ਕਈ ਭੈਣ ਭਰਾਵਾਂ ਨੇ ਮੈਨੂੰ ਇਹ ਵੀ ਪੁੱਛਿਆ, "ਦੀਦੀ, ਸੰਪਟ ਲਾ ਕੇ ਕਿਵੇਂ ਪਾਠ ਕੀਤਾ ਜਾਂਦਾ ਹੈ?" ਮੈਂ ਤੁਹਾਨੂੰ ਉਹ ਵੀ ਦੱਸ ਦਿੰਨੀ ਆ। ਤੇ ਤੁਸੀਂ ਨੇ ਸੰਪਟ ਲਾ ਕੇ ਪੁੱਛਿਆ ਸੀ, ਮੈਂ ਉਹ ਤੁਹਾਨੂੰ ਦੱਸ ਦਿੰਨੀ ਆ। ਜੇ ਜਿਵੇਂ ਕਿ ਆਪਾਂ ਨੇ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ, ਵਾਹਿਗੁਰੂ, ਹੈ ਨਾ, ਫਿਰ ਉਸ ਤੋਂ ਬਾਅਦ ਅਗਲੀ ਤੁਕ ਸ਼ੁਰੂ ਕਰਨੀ ਆ। ਚਾਹੇ ਤੁਸੀਂ ਕੱਲਾ ਵਾਹਿਗੁਰੂ ਦਾ ਸੰਪਟ ਲਗਾ ਲਓ, ਚਾਹੇ ਤੁਸੀਂ ਸਤਨਾਮ ਸ੍ਰੀ ਵਾਹਿਗੁਰੂ ਲਗਾ ਲਓ, ਹਨਾ। ਇਸੇ ਤਰੀਕੇ ਨਾਲ ਜਪਜੀ ਸਾਹਿਬ ਕਰਨਾ ਹੈ ਤਾਂ ਇਹਦੇ ਨਾਲ ਨਾ, ਨਾਲ ਤਾਂ ਤੁਹਾਡੇ ਮਨ ਦਾ ਟਿਕਾਅ ਹੋਵੇਗਾ। ਇੱਕ ਜਦੋਂ ਵੀ ਤੁਸੀਂ ਪਾਠ ਕਰਨ ਬੈਠਣਾ ਨਾ, ਤਾਂ 5-4 ਮਿੰਟ ਨਾ ਬੈਠ ਕੇ ਅੱਖਾਂ ਬੰਦ ਕਰਕੇ ਨਾ ਵਾਹਿਗੁਰੂ ਜੀ ਦੇ ਨਾਲ ਨਾ ਥੋੜ੍ਹੀਆਂ ਜਿਹੀਆਂ ਗੱਲਾਂ ਕਰਿਆ ਕਰੋ ਕਿ ਵਾਹਿਗੁਰੂ ਜੀ, ਮੈਂ ਪਤਾ ਨਹੀਂ ਕਿੰਨੇ ਕੁ ਪਾਪ ਕੀਤੇ ਹੋਣਗੇ, ਮੈਨੂੰ ਨਹੀਂ ਪਤਾ, ਤੁਹਾਨੂੰ ਨਹੀਂ, ਤੁਸੀਂ ਸਭ ਜਾਣੀ ਜਾਣੋ। ਵਾਹਿਗੁਰੂ ਜੀ, ਮੇਰੇ ਉਹ ਪਾਪਾਂ ਨੂੰ ਕੱਟ ਕੇ ਮੇਰੇ ਚੰਗੀਆਂ ਕਿਸਮਤ ਲਿਖ ਦਿਓ। ਤੁਹਾਨੂੰ ਸਭ ਪਤਾ ਵਾਹਿਗੁਰੂ ਜੀ, ਤੁਸੀਂ ਲਿਖਣਹਾਰ ਹੋ। ਤੁਸੀਂ ਮੈਨੂੰ ਬਖਸ਼ ਲਓ ਵਾਹਿਗੁਰੂ ਜੀ, ਮੇਰੇ ਕੀਤੇ ਹੋਏ ਪਾਪਾਂ ਨੂੰ। ਮੇਰੇ ਪਰਿਵਾਰ ਦੇ ਵਿੱਚ ਕਿਤੇ ਵੀ ਕੋਈ ਵੀ ਅਜਿਹਾ ਸੰਕਟ ਹੈ ਵਾਹਿਗੁਰੂ ਜੀ, ਕਿਉਂਕਿ ਵਾਹਿਗੁਰੂ ਜੀ ਸੂਲੀ ਤੋਂ ਸੂਲ ਬਣਾ ਕੇ ਕੱਟਣ ਦੀ ਹਿੰਮਤ ਰੱਖਦੇ ਹੈਗੇ। ਪਰ ਉਸ ਦਿਨ ਜਦੋਂ ਤੁਸੀਂ ਵਿਸ਼ਵਾਸ, ਭਰੋਸਾ ਤੇ ਸਰਧਾ ਦੇ ਨਾਲ ਵਾਹਿਗੁਰੂ ਜੀ ਤੋਂ ਮੰਗੋਗੇ, ਤਾਂ ਤੁਹਾਨੂੰ ਕਦੇ ਵੀ ਵਾਹਿਗੁਰੂ ਜੀ ਖਾਲੀ ਨਹੀਂ ਮੋੜਨਗੇ। ਤੇ ਕੱਲ ਵਾਲੀ ਵੀਡੀਓ ਦੀ ਤਰ੍ਹਾਂ ਇਸ ਵੀਡੀਓ ਨੂੰ ਵੀ ਤੁਸੀਂ ਸਾਰੇ ਭੈਣ ਭਰਾ ਜ਼ਰੂਰ ਪੂਰੀ ਕਰਨਾ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਹਜੇ 50% ਭੈਣ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਸਬਸਕ੍ਰਾਈਬ ਵੀ ਕਰ ਲਓ ਤੇ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾ ਲਓ, ਕਿਉਂਕਿ ਜਦੋਂ ਵੀ ਆਪਣੀ ਵੀਡੀਓ ਆਵੇ ਤਾਂ ਤੁਹਾਡੇ ਕੋਲੇ ਪਹੁੰਚੇ। ਤਾਂ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਸਤਿ ਸ੍ਰੀ